ਜੇ ਭੁੱਲੀ ਜੇ ਚੁੱਕੀ ਸਾਈਂ, ਭੀ ਤਹੰਜੀ ਕਾਢੀਆਂ। ਜਿਨ੍ਹਾਂ ਨੇਹ ਦੁਜਾਣੇ ਲੱਗਾ, ਝੂਰ ਮਰੋਂ ਸੇ ਵਾਢੀਆਂ। ਹਉ ਨ ਛੋਡੋ ਕੰਤ ਪਾਸਰਾ, ਸਦਾ ਰੰਗੀਲਾ ਲਾਲ ਪਿਆਰਾ, ਇਹ ਮਹਿੰਜਾ ਆਸਰਾ। ਸੱਜਣ ਤੂੰ ਹੈ ਸੈਣ ਤੂੰ, ਮੈਂ ਤੁਝ ਉਪਰ ਬਹੁ ਮਾਣੀਆਂ। ਜਾਂ ਤੂੰ ਅੰਦਰ ਤਾਂ ਸੁਖੇ, ਤੂੰ ਨਿਮਾਣੀ ਮਾਣੀਆਂ। ਸੱਜਣ ਤੂੰ ਸੈਣ ਤੂੰ, ਮੈਂ ਤੁਝ ਉਪਰ ਬਹੁ ਮਾਣੀਆਂ। ਜਾਂ ਤੂੰ ਅੰਦਰ ਤਾਂ ਸੁਖੇ, ਤੂੰ ਨਿਮਾਣੀ ਮਾਣੀਆਂ। ਜੇ ਤੂੰ ਤੁਠਾ ਕਿਰਪਾ ਨਿਧਾਨ, ਨਾ ਦੂਜਾ ਵੇਖਾਲ। ਏਹਾ ਪਾਈ ਮੂੰ ਦਾਤੜੀ, ਨਿਤ ਹਿਰਦੈ ਰਖਾਂ ਸਮਾਲ। ਪਾਵ ਜੁਲਾਈ ਪੰਧ ਤਉ, ਨੈਣੀ ਦਰਸ਼ ਦਿਖਾਲ। ਸਰਵਣੀ ਸੁਣੀ ਕਹਾਣੀਆਂ, ਜੇ ਗੁਰ ਥੀਵੈ ਕਿਰਪਾਲ। ਕਿਤੀ ਲੱਖ ਕਰੋੜ ਪਿਰੀਏ, ਰੋਮ ਨ ਪੁੱਜਣ ਤੇਰਿਆਂ। ਤੂੰ ਸ਼ਾਹੀ ਹਉ ਸ਼ਾਹ, ਹਉ ਕਹਿ ਨ ਸਕਾਂ ਗੁਣ ਤੇਰਿਆਂ। ਸਹੀਆਂ ਤਉ ਅਸੰਖ, ਮੰਝ ਹਬ ਵਧਾਣੀਆਂ। ਇਕ ਭੋਰੀ ਨਦਰ ਨਿਹਾਲ, ਦੇ ਦਰਸ਼ ਰੰਗ ਮਾਣੀਆਂ। ਜੈ ਡਿਠੈ ਮਨ ਧੀਰੀਐ, ਕਿਲਵਿਖ ਵੰਜਣ ਦੂਰੇ। ਸੋ ਕਿਉ ਵਿਸਰੈ ਮਾਉ ਮੈਂ, ਜੋ ਰਹਿਆ ਭਰਪੂਰੇ। ਹੋਏ ਨਿਮਾਣੀ ਢਹਿ ਪਈ, ਮਿਲਿਆ ਸਹਿਜ ਸੁਭਾਏ। ਪੂਰਬ ਲਿਖਿਆ ਪਾਇਆ, ਨਾਨਕ ਸੰਤ ਸਹਾਇ।
ਵਾਹਿਗੁਰੂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਟ ਨਾਰਾਇਣ ਮਹਲਾ ਪੰਜਵਾਂ ਦੁਪਦੇ। ਉਲਾਹਣੋ ਮੈਂ ਕਾਹੂ ਨਾ ਦੀਓ, ਮਨ ਮੀਠ ਤੁਹਾਰੋ ਕੀਓ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਜੀ, ਸ਼ਹੀਦਾਂ ਦੇ ਸਰਤਾਜ, ਉਹਨਾਂ ਦੀ ਅੰਮ੍ਰਿਤਮਈ ਬਾਣੀ ਜੋ ਕਿ ਰਾਗ ਨਟ ਨਾਰਾਇਣ ਦੇ ਵਿੱਚ ਹੈ। ਇਹ ਸ਼ਬਦ ਦੁਪਦੇ ਹਨ, ਅਰਥਾਤ ਇਸ ਦੇ ਵਿੱਚ ਇਸ ਸ਼ਬਦ ਦੇ ਦੋ ਪਦ ਹਨ ਅਤੇ ਇੱਕ ਰਹਾਉ ਦਾ ਪਦ ਹੈ। ਆਓ ਇਸ ਸ਼ਬਦ ਦੀ ਵਿਚਾਰ ਕਰੀਏ। ਉਲਾਹਣੋ ਮੈਂ ਕਾਹੂ ਨਾ ਦੀਓ, ਮਨ ਮੀਠ ਤੁਹਾਰੋ ਕੀਓ। ਹੇ ਵਾਹਿਗੁਰੂ, ਤੁਹਾਰੋ ਕੀਓ, ਤੇਰਾ ਕੀਤਾ ਹੋਇਆ, ਮਨ ਮੀਠ, ਮਨ ਵਿੱਚ ਮਿੱਠਾ ਲੱਗ ਰਿਹਾ ਹੈ। ਤੇਰੀ ਰਜ਼ਾ ਮੈਨੂੰ ਮਿੱਠੀ ਲੱਗ ਰਹੀ ਹੈ, ਤੇਰਾ ਭਾਣਾ ਮਿੱਠਾ ਲੱਗ ਰਿਹਾ ਹੈ, ਮਨ ਦੇ ਵਿੱਚ ਤੇਰਾ ਕੀਤਾ ਹੋਇਆ ਮਿੱਠਾ ਲੱਗ ਰਿਹਾ ਹੈ। ਉਲਾਹਣੋ ਮੈਂ ਕਾਹੂ ਨਾ ਦੀਓ, ਅਤੇ ਮੈਂ ਕਿਸੇ ਨੂੰ ਵੀ ਕੋਈ ਉਲਾਂਭਾ ਨਹੀਂ ਦਿੰਦਾ ਕਿ ਇਹ ਮੇਰੇ ਨਾਲ ਕਿਉਂ ਹੋਇਆ। ਮੈਨੂੰ ਸਭ ਕੁਝ ਤੇਰਾ ਕੀਤਾ ਹੋਇਆ ਮਿੱਠਾ ਲੱਗਦਾ ਹੈ, ਮੈਨੂੰ ਤੇਰੀ ਰਜ਼ਾ ਭਾਉਂਦੀ ਹੈ। ਜੋ ਤੂੰ ਕਰਦਾ ਹੈ, ਉਹ ਮੇਰੇ ਫਾਇਦੇ ਲਈ ਹੀ ਕਰਦਾ ਹੈ। ਇਸ ਕਰਕੇ ਤੇਰਾ ਹਰ ਕੋਈ ਕੰਮ ਕੀਤਾ ਹੋਇਆ ਮੈਨੂੰ ਮਿੱਠਾ ਲੱਗਦਾ ਹੈ। ਮੈਂ ਕਿਸੇ ਨੂੰ ਵੀ ਕੋਈ ਉਲਾਂਭਾ ਨਹੀਂ ਦਿੰਦਾ। ਰਹਾਉ। ਆਗਿਆ ਮਾਣ ਜਾਣ ਸੁਖ ਪਾਇਆ, ਸੁਣ ਸੁਣ ਨਾਮ ਤੁਹਾਰੋ ਜੀਉ। ਆਗਿਆ, ਤੁਹਾਡੀ ਰਜ਼ਾ ਮੰਨ ਕੇ, ਆਗਿਆ ਮਾਣ, ਜਾਣ, ਹੇ ਵਾਹਿਗੁਰੂ, ਤੁਹਾਡੀ ਰਜ਼ਾ ਨੂੰ ਮੰਨ ਕੇ, ਤੁਹਾਡੀ ਰਜ਼ਾ ਨੂੰ ਜਾਣ ਕੇ, ਤੁਹਾਡੀ ਰਜ਼ਾ ਨੂੰ ਸਮਝ ਕੇ ਸੁਖ ਪਾਇਆ, ਮੈਨੂੰ ਸਦਾ ਹੀ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਜਦੋਂ ਮੈਂ ਤੁਹਾਡੀ ਰਜ਼ਾ ਨੂੰ ਮੰਨ ਲੈਂਦਾ ਹਾਂ, ਤੁਹਾਡੀ ਰਜ਼ਾ ਨੂੰ ਸਮਝ ਲੈਂਦਾ ਹਾਂ, ਤਾਂ ਮੈਨੂੰ ਸਦਾ ਹੀ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਸੁਣ ਸੁਣ ਨਾਮ ਤੁਹਾਰੋ ਜੀਉ। ਹੇ ਵਾਹਿਗੁਰੂ ਜੀਓ, ਤੁਹਾਡਾ ਅੰਮ੍ਰਿਤਮਈ ਨਾਮ ਸੁਣ ਸੁਣ ਕੇ, ਤੁਹਾਡੀਆਂ ਸਿਫਤ ਸਲਾਹਾਂ ਕਰ ਕਰਕੇ, ਤੁਹਾਡਾ ਸਿਮਰਨ ਕਰਕੇ, ਸੁਣ ਸੁਣ ਨਾਮ ਤੁਹਾਰੋ ਜੀਉ, ਮੈਂ ਤੁਹਾਡਾ ਨਾਮ ਸੁਣ ਕੇ ਤੁਹਾਡੀ ਉਸਤਤ ਕਰ ਕਰਕੇ ਜੀਂਦਾ ਹਾਂ। ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੋ ਜਾਂਦਾ ਹੈ ਜਦੋਂ ਮੈਂ ਤੁਹਾਡਾ ਨਾਮ ਸੁਣਦਾ ਹਾਂ, ਤੁਹਾਡੀਆਂ ਸਿਫਤ ਸਲਾਹਾਂ ਸੁਣਦਾ ਹਾਂ। ਇਸ ਸੰਗਤ ਵਿੱਚ ਆ ਕੇ ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜ ਕੇ ਤੁਹਾਡੀਆਂ ਸਿਫਤ ਸਲਾਹਾਂ ਕਰਦਾ ਹਾਂ, ਤਾਂ ਮੈਨੂੰ ਫਿਰ ਆਤਮਿਕ ਜੀਵਨ ਮਿਲਦਾ ਹੈ। ਮੈਂ ਜੀ ਪੈਂਦਾ ਹਾਂ ਜਦੋਂ ਮੈਂ ਸੰਗਤ ਵਿੱਚ ਆ ਕੇ ਤੁਹਾਡੀਆਂ ਗੱਲਾਂ ਕਰਦਾ ਹਾਂ, ਤੁਹਾਡੀਆਂ ਸਿਫਤ ਸਲਾਹਾਂ ਕਰਦਾ ਹਾਂ, ਤਾਂ ਮੇਰੇ ਵਿੱਚ ਆਤਮਿਕ ਜੀਵਨ ਪੈਦਾ ਹੋ ਜਾਂਦਾ ਹੈ। ਈਹਾ ਊਹਾ ਹਰ ਤੁਮ ਹੀ ਤੁਮ ਹੀ, ਇਹ ਗੁਰ ਤੇ ਮੰਤਰ ਦ੍ਰਿੜਿਓ। ਮੈਂ ਇਹ ਗੁਰੂ ਤੇ ਉਪਦੇਸ਼, ਮੰਤਰ ਉਪਦੇਸ਼ ਦ੍ਰਿੜ ਕਰ ਲਿਆ ਹੈ, ਮਨ ਵਿੱਚ ਪੱਕਾ ਕਰ ਲਿਆ ਹੈ। ਇਹ ਗੁਰ ਤੇ ਮੰਤਰ, ਮੰਤਰ ਉਪਦੇਸ਼ ਦ੍ਰਿੜਿਓ, ਮਨ ਵਿੱਚ ਪੱਕਾ ਕਰ ਲਿਆ ਹੈ ਕਿ ਈਹਾ ਊਹਾ, ਈਹਾ ਇਸ ਲੋਕ ਵਿੱਚ, ਊਹਾ ਪਰਲੋਕ ਵਿੱਚ, ਮਤਲਬ ਹਰ ਥਾਂ ਹੀ, ਹਰ ਤੁਮ ਹੀ ਤੁਮ ਹੀ, ਕਿ ਹੇ ਪ੍ਰਭੂ ਤੁਸੀਂ ਹੀ ਸਹਾਈ ਹੋ। ਇੱਥੇ ਵੀ, ਪਰਲੋਕ ਵਿੱਚ ਵੀ, ਹਰ ਪਾਸੇ, ਇੱਥੇ ਉੱਥੇ, ਹਰ ਜਗ੍ਹਾ ਦੇ ਉੱਤੇ ਤੁਸੀਂ ਹੀ ਸਦਾ ਸਹਾਇਤਾ ਕਰਨ ਵਾਲੇ ਹੋ, ਤੁਸੀਂ ਹੀ ਸਦਾ ਸਹਾਈ ਹੋ। ਇਹ ਮੰਤਰ ਜੋ ਹੈ, ਇਹ ਉਪਦੇਸ਼ ਜੋ ਹੈ, ਜੋ ਗੁਰੂ ਨੇ ਮੈਨੂੰ ਦਿੱਤਾ ਹੈ, ਮੈਂ ਮਨ ਵਿੱਚ ਪੱਕਾ ਕਰ ਲਿਆ ਹੈ। ਜਬ ਤੇ ਜਾਣ ਪਾਈ ਇਹ ਬਾਤਾ, ਤਬ ਕੁਸ਼ਲ ਖੇਮ ਸਭ ਥੀਓ।
ਜਦੋਂ ਤੋਂ ਮੈਂ ਇਹ ਜਾਣ ਲਿਆ, ਗੁਰੂ ਦੀ ਬਖਸ਼ਿਸ਼ ਨਾਲ ਇਹ ਜਾਣ ਲਿਆ, ਗੁਰੂ ਦੀ ਕਿਰਪਾ ਹੋਈ, ਗੁਰੂ ਨੇ ਮੈਨੂੰ ਇਹ ਦ੍ਰਿਸ਼ਟਾ ਦਿੱਤਾ। ਜਬ ਤੇ ਜਾਣ ਪਾਈ ਇਹ ਬਾਤਾ, ਇਹ ਬਾਤ ਮੈਂ ਜਾਣ ਲਈ ਗੁਰੂ ਤੋਂ ਕਿ ਉਸ ਦੀ ਰਜ਼ਾ ਮੰਨਣ ਦੇ ਵਿੱਚ ਹੀ ਸੁੱਖ ਹੈ ਅਤੇ ਉਹ ਵਾਹਿਗੁਰੂ ਹੀ ਹਰ ਪਾਸੇ ਸਦਾ ਸਹਾਈ ਹੈ। ਜਦੋਂ ਮੈਂ ਇਹ ਸਭ ਕੁਝ ਗੁਰੂ ਤੋਂ ਜਾਣ ਲਿਆ, ਤਬ ਕੁਸ਼ਲ ਖੇਮ ਸਭ ਥੀਓ। ਕੁਸ਼ਲ ਖੇਮ, ਫਿਰ ਸਾਰੇ ਪਾਸੇ ਆਨੰਦ ਹੀ ਆਨੰਦ ਹੋ ਗਿਆ। ਸਾਧ ਸੰਗ ਨਾਨਕ ਪਰਗਾਸਿਓ, ਆਣ ਨਾਹੀ ਰੇ ਬੀਓ। ਸਾਧ ਸੰਗ, ਜਦੋਂ ਗੁਰੂ ਦੀ ਕਿਰਪਾ ਹੋਈ, ਸਤ ਸੰਗਤ ਮਿਲੀ, ਗੁਰੂ ਨੇ ਕਿਰਪਾ ਕਰਕੇ ਸਤ ਸੰਗਤ ਦਵਾਈ। ਸਾਧ ਸੰਗ ਨਾਨਕ ਪਰਗਾਸਿਓ, ਹੇ ਨਾਨਕ, ਸਤ ਸੰਗਤ ਦੇ ਵਿੱਚ ਆ ਕੇ ਮੇਰੇ ਅੰਦਰ ਆਤਮਿਕ ਜੀਵਨ ਦਾ ਚਾਨਣ ਪੈਦਾ ਹੋ ਗਿਆ, ਪ੍ਰਗਾਸ ਪੈਦਾ ਹੋ ਗਿਆ। ਆਣ ਨਾਹੀ ਰੇ ਬੀਓ, ਅਤੇ ਮੈਨੂੰ ਇਹ ਪਤਾ ਲੱਗ ਗਿਆ ਕਿ ਉਸ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਦੂਜਾ ਕਰਨ ਵਾਲਾ ਨਹੀਂ ਹੈ, ਉਹੀ ਸਭ ਕੁਝ ਕਰਨ ਵਾਲਾ ਹੈ। ਇਸ ਕਰਕੇ ਉਸ ਦੀ ਰਜ਼ਾ ਹੀ ਸਦਾ ਮੈਂ ਮੰਨਦਾ ਹਾਂ। ਜੋ ਕੁਝ ਵੀ ਉਹ ਕਰਦਾ ਹੈ, ਉਹ ਸਾਡੇ ਭਲੇ ਲਈ ਹੀ ਕਰਦਾ ਤੇ ਉਹੀ ਕਰ ਸਕਦਾ ਹੈ, ਸਭ ਕੁਝ ਉਹੀ ਕਰਦਾ ਹੈ। ਇਸ ਕਰਕੇ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਜਤਨ ਬਹੁਤ ਸੁਖ ਕੇ ਕੀਏ, ਦੁਖ ਕੋ ਕੀਓ ਨ ਕੋਏ। ਕਹੋ ਨਾਨਕ ਸੁਨ ਰੇ ਮਣਾ, ਹਰ ਭਾਵੈ ਸੋਏ। ਜਤਨ ਬਹੁਤ ਸੁਖ ਕੇ ਕੀਏ, ਸੁੱਖਾਂ ਲਈ ਤਾਂ ਬਹੁਤ ਯਤਨ ਕੀਤੇ, ਕੋਈ ਦੁੱਖ ਲਈ ਵੀ ਯਤਨ ਕਰਦਾ ਹੈ? ਜਤਨ ਬਹੁਤ ਸੁਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ। ਪਰ ਦੁੱਖ ਕਿੱਥੋਂ ਆ ਗਏ? ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਕਹੋ ਨਾਨਕ ਸੁਨ ਰੇ ਮਣਾ, ਹਰ ਭਾਵੈ ਸੋ ਹੋਏ। ਜੋ ਹਰੀ ਨੂੰ ਭਾਉਂਦਾ ਹੈ, ਉਹ ਹੁੰਦਾ ਹੈ। ਅਸੀਂ ਕੋਈ ਦੁੱਖਾਂ ਲਈ ਕੋਈ ਯਤਨ ਨਹੀਂ ਕਰਦੇ, ਸੁੱਖਾਂ ਲਈ ਸਭ ਕੁਝ ਯਤਨ ਕਰਦੇ ਹਾਂ, ਪਰ ਹੁੰਦਾ ਉਹ ਹੈ ਜੋ ਉਸ ਵਾਹਿਗੁਰੂ ਨੂੰ ਭਾਉਂਦਾ ਹੈ। ਇਸ ਕਰਕੇ ਉਸ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਰਹਿਣਾ ਹੀ ਸਤਿਗੁਰੂ ਸਿਖਾਉਂਦੇ ਹਨ। ਇਸ ਕਰਕੇ ਪੰਜਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, ਜਿਨ੍ਹਾਂ ਦਾ ਕਿ ਅੰਮ੍ਰਿਤਮਈ ਸ਼ਬਦ ਆਪਾਂ ਪੜ੍ਹ ਰਹੇ ਹਾਂ, ਉਹ ਵੀ ਸਾਨੂੰ ਉਪਦੇਸ਼ ਕਰਦੇ ਹਨ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਤੇਰਾ ਕੀਆ, ਜੋ ਕੁਛ ਤੂੰ ਵਾਹਿਗੁਰੂ ਕਰਦਾ ਹੈ, ਉਹ ਮੈਨੂੰ ਮਿੱਠਾ ਲੱਗਦਾ ਹੈ। ਮੈਨੂੰ ਤੇਰਾ ਕੀਤਾ ਹੋਇਆ ਪ੍ਰਵਾਨ ਹੈ। ਤੇ ਤੇਰੇ ਕੋਲੋਂ ਕੀ ਮੰਗਦਾ ਕੀ ਹਾਂ ਮੈਂ? ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਨਾਮ, ਉਸ ਪਰਮਾਤਮਾ ਦਾ ਨਾਮ, ਪਦਾਰਥ ਜੋ ਅਮੋਲਕ ਵਸਤੂ ਹੈ, ਇਹ ਅਮੋਲਕ ਵਸਤੂ ਮੈਂ ਤੇਰੇ ਕੋਲੋਂ ਮੰਗਦਾ ਹਾਂ। ਉਸ ਦੀ ਰਜ਼ਾ ਦੇ ਵਿੱਚ ਰਹਿਣਾ, ਸਤਿਗੁਰੂ ਇਹੀ ਸਿਖਾਉਂਦੇ ਹਨ ਕਿ ਉਸ ਦੀ ਰਜ਼ਾ ਦੇ ਵਿੱਚ ਰਹਿਣ ਦੇ ਨਾਲ ਹੀ ਜੋ ਮਾਇਆ ਦੇ ਮੋਹ ਦੇ ਬੰਧਨ ਹਨ, ਉਹ ਟੁੱਟ ਜਾਂਦੇ ਹਨ। ਕਿਉਂਕਿ ਸਤਿਗੁਰੂ ਜੀ ਦਾ ਜਪਜੀ ਸਾਹਿਬ ਦੇ ਵਿੱਚ ਅਮੋਲਕ ਬਚਨ ਹੈ, ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨਾ ਸਕੈ ਕੋਏ। ਬੰਦ ਖਲਾਸੀ, ਬੰਦ ਮਾਇਆ ਦੇ ਮੋਹ ਤੋਂ ਬੰਧਨਾਂ ਦੀ ਖਲਾਸੀ ਕਿਸ ਤਰ੍ਹਾਂ ਹੁੰਦੀ ਹੈ? ਬੰਦ ਖਲਾਸੀ ਭਾਣੈ ਹੋਏ, ਉਸ ਦੇ ਭਾਣੇ ਦੇ ਵਿੱਚ ਰਹਿ ਕੇ ਮਾਇਆ ਦੇ ਮੋਹ ਤੋਂ ਬੰਧਨਾਂ ਦੀ ਖਲਾਸੀ ਹੁੰਦੀ ਹੈ। ਹੋਰ ਕੋਈ ਤਰੀਕਾ ਨਹੀਂ ਹੈ। ਹੋਰ ਆਖ ਨਾ ਸਕੈ ਕੋਏ, ਕੋਈ ਵੀ ਹੋਰ ਤਰੀਕਾ ਨਹੀਂ ਦੱਸ ਸਕਦਾ। ਸਿਰਫ ਇਹੀ ਹੀ ਤਰੀਕਾ ਹੈ ਕਿ ਉਸ ਵਾਹਿਗੁਰੂ ਦੀ ਰਜ਼ਾ ਵਿੱਚ ਰਹੀਏ, ਉਸ ਦਾ ਭਾਣਾ ਮਿੱਠਾ ਕਰਕੇ ਮੰਨਣ ਦੇ ਨਾਲ ਇਹਨਾਂ ਮਾਇਆ ਦੇ ਮੋਹ ਤੋਂ, ਬੰਧਨਾਂ ਤੋਂ ਖਲਾਸੀ ਹੋ ਜਾਂਦੀ ਹੈ। ਪਰ ਅੱਗੇ ਸਤਿਗੁਰੂ ਜੀ ਇਹ ਵੀ ਕਹਿੰਦੇ ਹਨ ਕਿ ਜੇ ਕੋ ਖਾਇਕ ਆਖਣ ਪਾਏ, ਜੇ ਕੋ ਖਾਇਕ, ਖਾਇਕ ਮੂਰਖ, ਕੱਚਾ ਮਨੁੱਖ, ਇਹ ਕਹਿਣ ਦਾ ਯਤਨ ਕਰੇ ਕਿ ਹੋਰ ਵੀ ਕੋਈ ਤਰੀਕਾ ਹੈ, ਕਿ ਉਸ ਦੀ ਰਜ਼ਾ ਦੇ ਵਿੱਚ ਚੱਲਣ ਤੋਂ ਬਿਨਾਂ ਹੋਰ ਵੀ ਤਰੀਕਾ ਹੈ। ਸਤਿਗੁਰੂ ਜੀ ਤਾਂ ਇਹ ਕਹਿੰਦੇ ਹਨ ਕਿ ਉਸ ਦੀ ਰਜ਼ਾ ਵਿੱਚ ਚੱਲਣਾ ਹੀ ਇੱਕੋ ਇੱਕ ਤਰੀਕਾ ਹੈ, ਜਿਸ ਦੇ ਨਾਲ ਕਿ ਇਹ ਮਾਇਆ ਦੇ ਮੋਹ ਦੇ ਬੰਧਨਾਂ ਦੀ ਖਲਾਸੀ ਹੋ ਸਕਦੀ ਹੈ। ਪਰ ਸਤਿਗੁਰੂ ਜੀ ਕਹਿੰਦੇ ਹਨ, ਜੇ ਕੋ ਖਾਇਕ ਆਖਣ ਪਾਏ, ਜੇ ਕੋਈ ਮੂਰਖ ਮਨੁੱਖ ਕਹਿੰਦਾ ਹੈ ਕਿ ਹੋਰ ਤਰੀਕਾ ਕੋਈ ਹੈ, ਉਹ ਜਾਣੈ ਜੇਤੀਆਂ ਮੂੰਹ ਖਾਏ। ਫਿਰ ਉਹੀ ਮੂਰਖ ਮਨੁੱਖ ਜਾਣਦਾ ਹੈ ਕਿ ਉਸ ਦੇ ਮੂੰਹ ਦੇ ਉੱਤੇ ਕਿੰਨੀਆਂ ਕੁ ਚੋਟਾਂ ਪੈਂਦੀਆਂ ਹਨ। ਤੋ ਸਤਿਗੁਰੂ ਜੀ ਇਸੇ ਕਰਕੇ ਸਾਨੂੰ ਇਹ ਦ੍ਰਿੜ ਕਰਵਾਉਂਦੇ ਹਨ ਕਿ ਉਸ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਚੱਲਣ ਨਾਲ ਹੀ ਮਾਇਆ ਦੀ ਮੋਹ ਤੋਂ ਖਲਾਸੀ ਹੁੰਦੀ ਹੈ। ਤੋ ਇਸ ਸ਼ਬਦ ਦੇ ਵਿੱਚ ਵੀ ਸਾਨੂੰ ਇਹੀ ਉਪਦੇਸ਼ ਕਰਦੇ ਹਨ ਕਿ ਉਲਾਹਣੋ ਮੈਂ ਕਾਹੂ ਨਾ ਦੀਓ, ਮਨ ਮੀਠ ਤੁਹਾਰੋ ਕੀਓ। ਮੇਰੇ ਮਨ ਵਿੱਚ ਤੁਹਾਡਾ ਕੀਤਾ ਹੋਇਆ ਮਿੱਠਾ ਲੱਗ ਰਿਹਾ ਹੈ। ਮੈਂ ਕਿਸੇ ਨੂੰ ਕੋਈ ਉਲਾਂਭਾ ਨਹੀਂ ਦਿੰਦਾ, ਮੈਂ ਤੁਹਾਡੀ ਰਜ਼ਾ ਨੂੰ ਹੀ ਮਿੱਠਾ ਕਰਕੇ ਮੰਨਦਾ ਹਾਂ। ਸਤਿਗੁਰੂ ਕਿਰਪਾ ਕਰਨ, ਸਾਨੂੰ ਵੀ ਇਹੋ ਜਿਹੀ ਸ਼ਕਤੀ ਬਖਸ਼ਣ ਕਿ ਅਸੀਂ ਵੀ ਉਸ ਵਾਹਿਗੁਰੂ ਦੇ ਜੋ ਰਜ਼ਾ ਹੈ ਉਸ ਵਾਹਿਗੁਰੂ ਦੀ, ਉਸ ਨੂੰ ਮਿੱਠਾ ਕਰਕੇ ਮੰਨੀਏ, ਤਾਂ ਜੋ ਸਾਡਾ ਵੀ ਇਹ ਜਨਮ ਜੋ ਹੈ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।